ਤਾਂ ਇਸ ਸਮੇਂ ਸ਼ੰਭੂ ਬਾਰਡਰ ਦੀ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜਥਾ ਅੱਜ ਤੀਜਾ ਜਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜਥਾ ਹੈਗਾ ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਗੈਸ ਦੇ ਕਈ ਢੰਗ ਅਪਣਾਏ ਗਏ ਸੀ, ਜਿਸ ਕਰਕੇ ਜਿਹੜੇ ਮਰਜੀਵੜੇ ਅੱਗੇ ਨਹੀਂ
ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ।
ਮਰਜੀਵੜੇ ਜਿਹੜੇ ਅੱਗੇ ਜਾਂਦੇ
ਤਾਂ
ਕਿਵੇਂ ਦੇਖਦੇ ਹੋ ਨਹੀਂ ਜਾਣ ਦਿੱਤਾ, ਕੀ ਲੱਗਦਾ ਜੇ ਅੱਗੇ ਜਾਣ ਦੇਣਗੇ?
ਕਰਾਂਗੇ
ਭਾਈ ਸਾਈਡ ਬਾਈ, ਸਾਡੀਆਂ ਕੋਸ਼ਿਸ਼ਾਂ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਹੈਲੋ ਕੋਸ਼ਿਸ਼ ਕਰਾਂਗੇ।
ਨਹੀਂ, ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ, ਕੋਸ਼ਿਸ਼ ਤਾਂ ਛੇ ਨੂੰ ਵੀ ਕੀਤੀ ਸੀ, ਅੱਠ ਨੂੰ ਵੀ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਵੀ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅੱਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ, ਕੋਈ ਦਿੱਕਤ ਦਾ ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ।
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਉਹ ਵੀ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਭ ਕੁਝ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ ਲੜ ਅੱਗੇ ਲੜਾਂਗੇ।
ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਆ ਜਿਹੜਾ
ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇਹ ਇੱਕ ਸੌ ਇੱਕ ਦੇ ਕਰੀਬ ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ ਇੱਕ ਸੌ ਇੱਕ, ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ, ਤਾਂ ਇਹ ਜਿਹੜਾ ਹੈਗਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ, ਬਾਰਡਰ ਵਾਲੇ ਪਾਸੇ ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ, ਉਹਨਾਂ ਵੱਲੋਂ ਤਿਆਰੀ ਪੂਰੀ ਕੀਤੀ ਗਈ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਆਂਸੂ ਗੈਸ ਦੇ ਗੋਲੇ ਵੀ ਦਾਗੇ ਗਏ ਸਨ ਤੇ ਉਹਨਾਂ ਵੱਲੋਂ ਜ਼ਹਿਰੀਲੀ ਗੈਸ ਵੀ ਛੱਡੀ ਗਈ ਸੀ, ਤੇ ਉਹ ਚੀਜ਼ਾਂ ਸਾਰੀਆਂ ਚੀਜ਼ਾਂ ਅੱਜ ਵੀ ਪ੍ਰਸ਼ਾਸਨ ਜਿਹੜਾ ਹੈਗਾ ਹਾਲਾਤ ਉਹੀ ਜਿਹੜੇ ਛੇ ਤੇ ਅੱਠ ਦਸੰਬਰ ਵਾਲੇ ਦਿਖਾਈ ਦੇ ਰਹੇ ਨੇ। ਹੁਣ ਬਾਕੀ ਤੁਹਾਨੂੰ ਜਿਹੜੀ ਖਬਰ ਚੀਜ਼ਾਂ ਨੇ ਵੀ ਤੁਹਾਡੇ ਸਾਡੇ ਨਾਲ ਜੁੜੇ ਰਹੋ ਕਿ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਅੱਗੇ ਦਿਖਾਈ ਦੇਣਗੇ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਰਮੀਤ ਸਿੰਘ ਰੰਧਾਵਾ, On Air ਸ਼ੰਭੂ। ਤਾਂ ਇਸ ਸਮੇਂ ਸ਼ੰਭੂ ਬਾਰਡਰ ਦੀ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜਥਾ ਅੱਜ ਤੀਜਾ ਜਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜਥਾ ਹੈਗਾ ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਗੈਸ ਦੇ ਕਈ ਢੰਗ ਅਪਣਾਏ ਗਏ ਸੀ, ਜਿਸ ਕਰਕੇ ਜਿਹੜੇ ਮਰਜੀਵੜੇ ਅੱਗੇ ਨਹੀਂ
ਜਿਹੜਾ ਕਿਸਾਨਾਂ ਦਾ ਜੱਥਾ ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ। ਤਾਂ
ਕਿਵੇਂ ਦੇਖਦੇ ਹੋ, ਨਹੀਂ ਜਾਣ ਦਿੱਤਾ, ਕੀ ਲੱਗਦਾ ਕਿ ਅੱਗੇ ਜਾਣ ਦੇਣਗੇ?
ਕਰਾਂਗੇ
ਭਾਈ ਸਾਈਡ ਬਾਈ ਸਾਡੀਆਂ ਕੋਸ਼ਿਸ਼ਾਂ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ।
ਹੈਲੋ
ਕੋਸ਼ਿਸ਼ ਕਰਾਂਗੇ।
ਨਹੀਂ, ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ, ਕੋਸ਼ਿਸ਼ ਤਾਂ ਫੇਰ ਵੀ ਤੁਸੀਂ ਅੱਠ ਨੂੰ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਕਿ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ, ਕੋਈ ਦਿੱਕਤ ਦਾ। ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ।
ਉਸ ਤਰੀਕੇ ਦਾ ਮਾਹੌਲ
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਉਹ ਚੀਜ਼ਾਂ ਤੇ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਭ ਕੁਝ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ ਲੜ ਅੱਗੇ ਲੜਾਂਗੇ।
ਤਾਂ ਬਿਲਕੁਲ, ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਆ ਜਿਹੜਾ ਉਹ ਬਣ ਸਕਦਾ ਜੋ ਛੇ ਤੇ ਅੱਠ ਦਸੰਬਰ ਨੂੰ ਬਣਦਾ, ਪਰ
ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇਹ ਇੱਕ ਸੌ ਇੱਕ ਦੇ ਕਰੀਬ ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ ਇੱਕ ਸੌ ਇੱਕ, ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ। ਤਾਂ ਇਹ ਜਿਹੜਾ ਹੈਗਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ, ਬਾਰਡਰ ਵਾਲੇ ਪਾਸੇ ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ, ਉਹਨਾਂ ਵੱਲੋਂ ਤਿਆਰੀ ਪੂਰੀ ਕੀਤੀ ਗਈ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਅਥਰੂ ਗੈਸ ਦੇ ਗੋਲੇ ਵੀ ਦਾਗੇ ਗਏ ਸਨ ਤੇ ਉਹਨਾਂ ਵੱਲੋਂ ਜ਼ਹਿਰੀਲੀ ਗੈਸ ਵੀ ਛੱਡੀ ਗਈ ਸੀ, ਤੇ ਉਹ ਚੀਜ਼ਾਂ ਸਾਰੀਆਂ ਚੀਜ਼ਾਂ ਅੱਜ ਵੀ ਪ੍ਰਸ਼ਾਸਨ ਜਿਹੜਾ ਹੈਗਾ, ਹਾਲਾਤ ਉਹੀ ਜਿਹੜੇ ਛੇ ਤੇ ਅੱਠ ਦਸੰਬਰ ਵਾਲੇ ਦਿਖਾਈ ਦੇ ਰਹੇ ਨੇ। ਹੁਣ ਬਾਕੀ ਜਿਹੜੀਆਂ ਜਿਹੜੀ ਖਬਰ ਚੀਜ਼ਾਂ ਨੇ ਵੀ ਤੁਹਾਡੇ ਸਾਡੇ ਨਾਲ ਜੁੜੇ ਰਹੋ ਕਿ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਅੱਗੇ ਦਿਖਾਈ ਦੇਣਗੇ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਰਮੀਤ ਸਿੰਘ ਰੰਧਾਵਾ, On Air ਸ਼ੰਭੂ। ਤਾਂ ਇਸ ਸਮੇਂ ਸ਼ੰਭੂ ਬਾਰਡਰ ਦੇ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜੱਥਾ ਅੱਜ ਤੀਜਾ ਜੱਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜੱਥਾ ਹੈਗਾ ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਗੈਸ ਦੇ ਕੋਈ ਢੰਗ ਅਪਣਾਏ ਗਏ ਸੀ, ਉਸ ਤੋਂ ਬਾਅਦ ਉਹ ਜਿਹੜੇ ਮਰਜੀਵੜੇ ਅੱਗੇ ਨਹੀਂ
ਜਿਹੜਾ ਕਿਸਾਨਾਂ ਦਾ ਜੱਥਾ ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ। ਤਾਂ
ਕਿਵੇਂ ਦੇਖਦੇ ਹੋ, ਨਹੀਂ ਜਾਣ ਦਿੱਤਾ, ਕੀ ਲੱਗਦਾ ਕਿ ਅੱਗੇ ਜਾਣ ਦੇਣਗੇ?
ਕਰਾਂਗੇ
ਭਾਈ ਸਾਈਡ ਬਾਈ ਸਾਡੀਆਂ ਕੋਸ਼ਿਸ਼ਾਂ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ।
ਹੈਲੋ
ਕੋਸ਼ਿਸ਼ ਕਰਾਂਗੇ।
ਨਹੀਂ, ਕੋਸ਼ਿਸ਼ ਤਾਂ ਕਰ ਰਹੇ ਹਾਂ, ਕੋਸ਼ਿਸ਼ ਤਾਂ ਛੇ ਨੂੰ ਵੀ ਕੀਤੀ ਸੀ, ਅੱਠ ਨੂੰ ਵੀ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਕਿ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ, ਕਿਉਂਕਿ ਦਿੱਕਤ ਦਾ ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ।
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਹੋ ਵੀ, ਕਿਉਂਕਿ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਾਜੋ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ ਅੱਗੇ ਲੜਾਂਗੇ।
ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਆ ਜਿਹੜਾ
ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇਹ ਇੱਕ ਸੌ ਇੱਕ ਦੇ ਕਰੀਬ, ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ ਇੱਕ ਸੌ ਇੱਕ, ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ, ਤਾਂ ਇਹ ਜਿਹੜਾ ਹੈਗਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ, ਬਾਰਡਰ ਵਾਲੇ ਪਾਸੇ, ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ, ਉਹਨਾਂ ਵੱਲੋਂ ਤਿਆਰੀ ਪੂਰੀ ਕੀਤੀ ਗਈ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਅਥਰੂ ਗੈਸ ਦੇ ਗੋਲੇ ਵੀ ਦਾਗੇ ਗਏ ਸਨ ਤੇ ਉਹਨਾਂ ਵੱਲੋਂ ਜ਼ਹਿਰੀਲੀ ਗੈਸ ਵੀ ਛੱਡੀ ਗਈ ਸੀ, ਤੇ ਉਹ ਚੀਜ਼ਾਂ ਸਾਰੀਆਂ ਚੀਜ਼ਾਂ ਅੱਜ ਵੀ ਪ੍ਰਸ਼ਾਸਨ ਜਿਹੜਾ ਹੈਗਾ, ਹਾਲਾਤ ਉਹੀ ਜਿਹੜੇ ਛੇ ਤੇ ਅੱਠ ਦਸੰਬਰ ਵਾਲੇ ਦਿਖਾਈ ਦੇ ਰਹੇ ਨੇ। ਹੁਣ ਬਾਕੀ ਜਿਹੜੇ ਜਿਹੜੀ ਖਬਰ ਚੀਜ਼ਾਂ ਨੇ ਵੀ ਤੁਹਾਡੇ ਸਾਡੇ ਨਾਲ ਜੁੜੇ ਰਹੋ ਕਿ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਅੱਗੇ ਦਿਖਾਈ ਦੇਣਗੇ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਰਮੀਤ ਸਿੰਘ ਰੰਧਾਵਾ, On Air ਸ਼ੰਭੂ। ਤਾਂ ਇਸ ਸਮੇਂ ਸ਼ੰਭੂ ਬਾਰਡਰ ਦੇ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜਥਾ ਅੱਜ ਤੀਜਾ ਜਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜਥਾ ਹੈਗਾ, ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਹੋਰ ਜਿਹੜੇ ਗੈਸ ਦੇ ਸਹੀ ਢੰਗ ਅਪਣਾਏ ਗਏ ਸੀ, ਜਿਸ ਤੋਂ ਬਾਅਦ ਇਹ ਜਿਹੜੇ ਮਰਜੀਵੜੇ ਹੈਗੇ ਨਹੀਂ ਜਾ
ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ।
ਮਰਜੀਵੜੇ ਜਿਹੜੇ ਅੱਗੇ ਜਾਂਦੇ
ਤਾਂ
ਕਿਵੇਂ ਦੇਖਦੇ ਹੋ ਕਿ ਨਹੀਂ ਜਾਣ ਦਿੱਤਾ, ਕੀ ਲੱਗਦਾ ਕਿ ਅੱਗੇ ਜਾਣ ਦੇਣਗੇ?
ਕਰਾਂਗੇ
ਭਾਈ ਸਾਈਡ ਬਾਈ ਸਾਡੀਆਂ ਕੋਸ਼ਿਸ਼ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਹੈਲੋ ਕੋਸ਼ਿਸ਼ ਕਰਾਂਗੇ।
ਨਹੀਂ, ਕੋਸ਼ਿਸ਼ ਤਾਂ ਕਰ ਰਹੇ ਹਾਂ, ਕੋਸ਼ਿਸ਼ ਤਾਂ ਛੇ ਨੂੰ ਵੀ ਕੀਤੀ ਸੀ, ਅੱਠ ਨੂੰ ਵੀ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਕਿ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ, ਕਿਉਂਕਿ ਦਿੱਕਤ ਦਾ ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ।
ਉਸ ਤਰੀਕੇ ਦਾ ਮਾਹੌਲ
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਉਹ ਵੀ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਾਡਾ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ
ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਹੈ ਜਿਹੜਾ
ਉਹ ਬਣ ਸਕਦਾ ਜੋ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇਹ ਇੱਕ ਸੌ ਇੱਕ ਦੇ ਕਰੀਬ ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ ਇੱਕ ਸੌ ਇੱਕ, ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ, ਤਾਂ ਇਹ ਜਿਹੜਾ ਹੈਗਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ, ਬਾਰਡਰ ਵਾਲੇ ਪਾਸੇ ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੀਆਂ ਗਈਆਂ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ, ਉਹਨਾਂ ਵੱਲੋਂ ਤਿਆਰੀ ਪੂਰੀ ਕੀਤੀ ਗਈ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਆਂਸੂ ਗੈਸ ਦੇ ਗੋਲੇ ਵੀ ਦਾਗੇ ਗਏ ਸਨ ਤੇ ਉਹਨਾਂ ਵੱਲੋਂ ਜ਼ਹਿਰੀਲੀ ਗੈਸ ਵੀ ਛੱਡੀ ਗਈ ਸੀ, ਤੇ ਉਹ ਚੀਜ਼ਾਂ ਸਾਰੀਆਂ ਚੀਜ਼ਾਂ ਅੱਜ ਵੀ ਪ੍ਰਸ਼ਾਸਨ ਜਿਹੜਾ ਹੈਗਾ, ਹਾਲਾਤ ਉਹੀ ਜਿਹੜੇ ਛੇ ਤੇ ਅੱਠ ਦਸੰਬਰ ਵਾਲੇ ਦਿਖਾਈ ਦੇ ਰਹੇ ਨੇ। ਹੁਣ ਬਾਕੀ ਜੋ ਨੇ ਜਿਹੜੀ ਖਬਰ ਚੀਜ਼ਾਂ ਨੇ ਵੀ ਤੁਹਾਡੇ ਸਾਡੇ ਨਾਲ ਜੁੜੇ ਰਹੋ ਕਿ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਅੱਗੇ ਦਿਖਾਈ ਦੇਣਗੇ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਰਮੀਤ ਸਿੰਘ ਰੰਧਾਵਾ, On Air ਸ਼ੰਭੂ। ਤਾਂ ਇਸ ਸਮੇਂ ਸ਼ੰਭੂ ਬਾਰਡਰ ਦੇ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜੱਥਾ ਅੱਜ ਤੀਜਾ ਜੱਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜੱਥਾ ਹੈਗਾ ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਗੈਸ ਦੇ ਕੋਈ ਢੰਗ ਅਪਣਾਏ ਗਏ ਸੀ, ਉਸ ਤੋਂ ਬਾਅਦ ਇਹ ਜਿਹੜੇ ਮਰਜੀਵੜੇ ਹੈਗੇ ਨਹੀਂ ਜਾ
ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ।
ਮਰਜੀਵੜੇ ਜਿਹੜੇ ਅੱਗੇ ਜਾਂਦੇ
ਤਾਂ
ਕਿਵੇਂ ਦੇਖਦੇ ਹੋ? ਤੁਹਾਡੀ ਨਹੀਂ ਜਾਣ ਦਿੱਤਾ, ਕੀ ਲੱਗਦਾ ਕਿ ਅੱਗੇ ਜਾਣ ਦੇਣਗੇ?
ਭਾਈ ਸਾਡੀਆਂ ਕੋਸ਼ਿਸ਼ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਹੈਲੋ ਕੋਸ਼ਿਸ਼ ਕਰਾਂਗੇ।
ਨਹੀਂ, ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ, ਕੋਸ਼ਿਸ਼ ਤਾਂ ਛੇ ਨੂੰ ਵੀ ਕੀਤੀ ਸੀ, ਅੱਠ ਨੂੰ ਵੀ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਕਿ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ, ਕੋਈ ਦਿੱਕਤ ਦਾ। ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ ਵਧਣ।
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਉਹ ਵੀ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਾਡਾ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ ਲੜ ਅੱਗੇ ਲੜਾਂਗੇ।
ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਹੈ ਜਿਹੜਾ
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇੱਕ ਸੌ ਇੱਕ ਦੇ ਕਰੀਬ ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ, ਇੱਕ ਸੌ ਇੱਕ ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ, ਤਾਂ ਇਹ ਜਿਹੜਾ ਹੈਗਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ ਬਾਰਡਰ ਵਾਲੇ ਪਾਸੇ, ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ ਉਹਨਾਂ ਵੱਲੋਂ ਤੇ ਤਿਆਰੀ ਪੂਰੀ ਕੀਤੀ ਗਈ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਆਂਸੂ ਗੈਸ ਦੇ ਗੋਲੇ ਵੀ ਦਾਗੇ ਗਏ ਸਨ ਤੇ ਉਹਨਾਂ ਵੱਲੋਂ ਜ਼ਹਿਰੀਲੀ ਗੈਸ ਵੀ ਛੱਡੀ ਗਈ ਸੀ, ਤੇ ਉਹ ਚੀਜ਼ਾਂ ਸਾਰੀਆਂ ਚੀਜ਼ਾਂ ਅੱਜ ਵੀ ਪ੍ਰਸ਼ਾਸਨ ਜਿਹੜਾ ਹੈਗਾ ਹਾਲਾਤ ਉਹੀ ਜਿਹੜੇ ਛੇ ਤੇ ਅੱਠ ਦਸੰਬਰ ਵਾਲੇ ਦਿਖਾਈ ਦੇ ਰਹੇ ਨੇ। ਹੁਣ ਬਾਕੀ ਜੋ ਨੇ ਜਿਹੜੀ ਖਬਰ ਚੀਜ਼ਾਂ ਨੇ ਵੀ ਤੁਹਾਡੇ ਸਾਡੇ ਨਾਲ ਜੁੜੇ ਰਹੋ ਕਿ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਅੱਗੇ ਦਿਖਾਈ ਦੇਣਗੇ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਰਮੀਤ ਸਿੰਘ ਰੰਧਾਵਾ, on air ਸ਼ੰਭੂ। ਤਾਂ ਇਸ ਸਮੇਂ ਸ਼ੰਭੂ ਬਾਰਡਰ ਦੇ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜੱਥਾ ਅੱਜ ਤੀਜਾ ਜੱਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜੱਥਾ ਹੈਗਾ ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਗੈਸ ਦੇ ਕਈ ਢੰਗ ਅਪਣਾਏ ਗਏ ਸੀ, ਜਿਸ ਤੋਂ ਬਾਅਦ ਇਹ ਜਿਹੜੇ ਮਰਜੀਵੜੇ ਹੈਗੇ ਨਹੀਂ
ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ।
ਮਰਜੀਵੜੇ ਜਿਹੜੇ ਅੱਗੇ ਜਾਣ
ਤਾਂ
ਬਾਪੂ, ਕਿਵੇਂ ਦੇਖਦੇ ਹੋ, ਪਿਛਲੀ ਵਾਰ ਵੀ ਨਹੀਂ ਜਾਣ ਦਿੱਤਾ, ਕੀ ਲੱਗਦਾ ਅੱਜ ਅੱਗੇ ਜਾਣ ਦੇਣਗੇ?
ਭਾਈ ਸਾਈਡ ਬਾਈ ਸਾਡੀਆਂ ਕੋਸ਼ਿਸ਼ਾਂ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਹੈਲੋ ਕੋਸ਼ਿਸ਼ ਕਰਾਂਗੇ।
ਨਹੀਂ, ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ, ਕੋਸ਼ਿਸ਼ ਤਾਂ ਛੇ ਨੂੰ ਵੀ ਕੀਤੀ ਸੀ, ਅੱਠ ਨੂੰ ਵੀ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਕਿ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅੱਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ। ਕੋਈ ਦਿੱਕਤ ਦਾ ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ
ਉਸ ਤਰੀਕੇ ਦਾ ਮਾਹੌਲ
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਉਹ ਚੀਜ਼ਾਂ ਤੇ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਾਜੋ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ ਲੜ- ਅੱਗੇ ਲੜਾਂਗੇ।
ਬਿਲਕੁਲ, ਤਾਂ ਕਿਸਾਨਾਂ ਦਾ ਕਹਿਣਾ ਕਿ ਸਾਨੂੰ ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਹੈ ਜਿਹੜਾ ਉਹ ਬਣ ਸਕਦਾ ਜੋ ਛੇ ਤੇ ਅੱਠ ਦਸੰਬਰ ਨੂੰ ਬਣਦਾ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇਹ ਇੱਕ ਸੌ ਇੱਕ ਦੇ ਕਰੀਬ ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ, ਇੱਕ ਸੌ ਇੱਕ ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ, ਤਾਂ ਇਹ ਜਿਹੜਾ ਹੈਗਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ ਬਾਰਡਰ ਵਾਲੇ ਪਾਸੇ, ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ ਉਹਨਾਂ ਵੱਲੋਂ ਤੇ ਤਿਆਰੀ ਪੂਰੀ ਕੀਤੀ ਗਈ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਆਂਸੂ ਗੈਸ ਦੇ ਗੋਲੇ ਵੀ ਦਾਗੇ ਗਏ ਸਨ ਤੇ ਉਹਨਾਂ ਵੱਲੋਂ ਜ਼ਹਿਰੀਲੀ ਗੈਸ ਵੀ ਛੱਡੀ ਗਈ ਸੀ, ਤੇ ਉਹ ਚੀਜ਼ਾਂ ਸਾਰੀਆਂ ਚੀਜ਼ਾਂ ਅੱਜ ਵੀ ਪ੍ਰਸ਼ਾਸਨ ਜਿਹੜਾ ਹੈਗਾ ਹਾਲਾਤ ਉਹੀ ਜਿਹੜੇ ਛੇ ਤੇ ਅੱਠ ਦਸੰਬਰ ਵਾਲੇ ਦਿਖਾਈ ਦੇ ਰਹੇ ਨੇ। ਹੁਣ ਬਾਕੀ ਜੋ ਜਿਹੜੀ ਖਬਰ ਚੀਜ਼ਾਂ ਨੇ ਵੀ ਤੁਹਾਡੇ ਸਾਡੇ ਨਾਲ ਜੁੜੇ ਰਹੋ ਕਿ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਅੱਗੇ ਦਿਖਾਈ ਦੇਣਗੇ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਰਮੀਤ ਸਿੰਘ ਰੰਧਾਵਾ, on air ਸ਼ੰਭੂ। ਤਾਂ ਇਸ ਸਮੇਂ ਸ਼ੰਭੂ ਬਾਰਡਰ ਦੇ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜੱਥਾ ਅੱਜ ਤੀਜਾ ਜੱਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜੱਥਾ ਹੈਗਾ ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਗੈਸ ਆ ਜਿਹਨਾਂ ਕਈ ਢੰਗ ਅਪਣਾਏ ਗਏ ਸੀ, ਜਿਸ ਤੋਂ ਬਾਅਦ ਇਹ ਜਿਹੜੇ ਮਰਜੀਵੜੇ ਹੈਗੇ ਨਹੀਂ
ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ।
ਮਰਜੀਵੜੇ ਜਿਹੜੇ ਅੱਗੇ ਜਾਂਦੇ
ਤਾਂ
ਕਿਵੇਂ ਦੇਖਦੇ ਹੋ ਲੋਕਾਂ ਵਾਸਤੇ ਨਹੀਂ ਜਾਣ ਦਿੱਤਾ, ਕੀ ਲੱਗਦਾ ਜੇ ਅੱਗੇ ਜਾਣ ਦੇਣਗੇ?
ਭਾਈ ਸਾਈਡ ਬਾਈ ਸਾਡੀਆਂ ਕੋਸ਼ਿਸ਼ਾਂ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਹੈਲੋ ਕੋਸ਼ਿਸ਼ ਕਰਾਂਗੇ।
ਨਹੀਂ, ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ, ਕੋਸ਼ਿਸ਼ ਤਾਂ ਛੇ ਨੂੰ ਵੀ ਕੀਤੀ ਸੀ, ਅੱਠ ਨੂੰ ਵੀ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਵੀ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ, ਕੋਈ ਦਿੱਕਤ ਦਾ। ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ ਵਧਣ।
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਉਹ ਵੀ ਕਿਉਂਕਿ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਾਜ਼ੋ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ ਲੜ ਅੱਗੇ ਲੜਾਂਗੇ।
ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਆ ਜਿਹੜਾ
ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇਹ ਇੱਕ ਸੌ ਇੱਕ ਦੇ ਕਰੀਬ ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ ਇੱਕ ਸੌ ਇੱਕ, ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ। ਤਾਂ ਇਹ ਜਿਹੜਾ ਹੈਗਾ ਜਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ, ਬਾਊਂਡਰੀ ਵਾਲੇ ਪਾਸੇ, ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ, ਉਹਨਾਂ ਵੱਲੋਂ ਤਿਆਰੀ ਪੂਰੀ ਕੀਤੀ ਗਈ ਹੈ। ਹਰਿਆਣਾ ਪੁਲਿਸ ਵੱਲੋਂ ਲਗਾਤਾਰ ਉਹਨਾਂ ਵੱਲੋਂ ਜਿਹੜੇ ਆਂਸੂ ਗੈਸ ਦੇ ਗੋਲੇ ਵੀ ਦਾਗੇ ਗਏ ਸਨ ਤੇ ਉਹਨਾਂ ਵੱਲੋਂ ਜ਼ਹਿਰੀਲੀ ਗੈਸ ਵੀ ਛੱਡੀ ਗਈ ਸੀ, ਤੇ ਉਹ ਚੀਜ਼ਾਂ ਸਾਰੀਆਂ ਚੀਜ਼ਾਂ ਅੱਜ ਵੀ ਪ੍ਰਸ਼ਾਸਨ ਜਿਹੜਾ ਹੈਗਾ ਹਾਲਾਤ ਉਹੀ ਜਿਹੜੇ ਛੇ ਤੇ ਅੱਠ ਦਸੰਬਰ ਵਾਲੇ ਦਿਖਾਈ ਦੇ ਰਹੇ ਨੇ। ਹੁਣ ਬਾਕੀ ਜੋ ਜਿਹੜੀ ਖਬਰ ਚੀਜ਼ਾਂ ਨੇ ਵੀ ਤੁਹਾਡੇ ਸਾਡੇ ਨਾਲ ਜੁੜੇ ਰਹੋ ਕਿ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਕਿਸ ਤਰ੍ਹਾਂ ਜਿਹੜੇ ਹਾਲਾਤ ਜਿਹੜੇ ਅੱਗੇ ਦਿਖਾਈ ਦੇਣਗੇ। ਕੈਮਰਾ ਪਰਸਨ ਨਿਸ਼ਾਨ ਦੇ ਨਾਲ ਕਰਮੀਤ ਸਿੰਘ ਰੰਧਾਵਾ, on air ਸ਼ੰਭੂ।
ਤਾਂ ਇਸ ਸਮੇਂ ਸ਼ੰਭੂ ਬਾਰਡਰ ਦੀ ਹਾਲਾਤ ਦੱਸ ਦਈਏ ਕਿ ਅੱਜ ਬਾਰਾਂ ਵਜੇ ਜਿਹੜਾ ਸਮਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਸੌ ਇੱਕ ਮਰਜੀਵੜਿਆਂ ਦਾ ਜਿਹੜਾ ਜੱਥਾ ਅੱਜ ਤੀਜਾ ਜੱਥਾ ਜਿਹੜਾ ਹੈਗਾ ਹਰਿਆਣੇ ਵੱਲ ਨੂੰ ਕੂਚ ਕਰਦਾ ਨਜ਼ਰ ਆ ਰਿਹਾ ਹੈਗਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਉਹ ਇੱਕ ਸੌ ਇੱਕ ਦਾ ਜੱਥਾ ਹੈਗਾ ਜਿਨ੍ਹਾਂ ਵੱਲੋਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨਾਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈਗਾ, ਕਿਉਂਕਿ ਪਿਛਲੀ ਵਾਰ ਦੀ ਗੱਲ ਕਰੀਏ ਛੇ ਜਾਂ ਅੱਠ ਦਸੰਬਰ ਦੀ, ਤਾਂ ਉਸ ਸਮੇਂ ਜਿਹੜਾ ਹੈਗਾ ਇਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ ਸੀਗਾ। ਕਾਰਨ ਕਿਉਂ? ਕਿਉਂਕਿ ਹਰਿਆਣਾ ਪੁਲਿਸ ਵੱਲੋਂ ਆਂਸੂ ਗੈਸ ਦੇ ਗੋਲੇ ਤੇ ਹੋਰ ਜਿਹੜੇ ਗੈਸ ਦੇ ਕੋਈ ਢੰਗ ਅਪਣਾਏ ਗਏ ਸੀ, ਜਿਸ ਤੋਂ ਬਾਅਦ ਇਹ ਜਿਹੜੇ ਮਰਜੀਵੜੇ ਹੈਗੇ ਨਹੀਂ
ਉਹ ਉਧਰ ਸ਼ੰਭੂ ਬਾਰਡਰ ਵੱਲ ਨੂੰ ਉਹ ਵੱਧ ਚੁੱਕੇ ਆ।
ਮਰਜੀਵੜੇ ਜਿਹੜੇ ਅੱਗੇ ਜਾਣ
ਤਾਂ
ਕਿਵੇਂ ਦੇਖਦੇ ਹੋ ਨਹੀਂ ਜਾਣ ਦਿੱਤਾ, ਕੀ ਲੱਗਦਾ ਜੇ ਅੱਗੇ ਜਾਣ ਦੇਣਗੇ?
ਕਰਾਂਗੇ
ਭਾਈ ਸਾਈਡ ਬਾਈ ਸਾਡੀਆਂ ਕੋਸ਼ਿਸ਼ ਸੌ ਪਰਸੈਂਟ ਰਹਿਣਗੀਆਂ, ਅਸੀਂ ਸ਼ਾਂਤਮਈ ਤਰੀਕੇ ਨਾਲ ਅੱਗੇ ਵਧਣਾ ਚਾਹੁੰਦੇ ਹਾਂ। ਹੈਲੋ ਕੋਸ਼ਿਸ਼ ਕਰਾਂਗੇ।
ਨਹੀਂ, ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ, ਕੋਸ਼ਿਸ਼ ਤਾਂ ਛੇ ਨੂੰ ਵੀ ਕੀਤੀ ਸੀ, ਅੱਠ ਨੂੰ ਵੀ ਕੀਤੀ ਸੀ, ਪਰ ਹੁਣ ਅੱਗੇ ਕਿਉਂ ਨਹੀਂ ਜਾਣ ਦੇ ਰਹੇ ਹੈਗੇ? ਤੁਹਾਡੀ ਗੱਲ ਹੋਈ ਸੀ ਕਿ ਪੈਦਲ ਸਾਨੂੰ ਜਾਣ ਦਿੱਤਾ ਜਾਊਗਾ।
ਬਿਲਕੁਲ, ਮੋਦੀ ਸਰਕਾਰ ਔਰ ਇਹਦੇ ਮੰਤਰੀ ਕਹਿੰਦੇ ਸੀਗੇ ਕਿ ਤੁਸੀਂ ਟਰਾਲੀਆਂ ਖੜੀਆਂ ਕਰਕੇ ਅੱਗੇ ਪੈਦਲ ਚੱਲ ਜਾਓ। ਅਸੀਂ ਉਹੀ ਤਰਜ਼ ਦੇ ਉੱਤੇ ਪੈਦਲ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਅੱਗੋਂ ਸਰਕਾਰ ਦਾ ਜਿਹੜਾ ਉਹ ਅਤਿਆਚਾਰ ਕੀਤਾ ਜਾ ਰਿਹਾ, ਪਰ ਅਸੀਂ ਪਰਵਾਹ ਨਹੀਂ ਕਰਦੇ। ਕੋਈ ਦਿੱਕਤ ਦਾ ਕੋਸ਼ਿਸ਼ ਸੌ ਪਰਸੈਂਟ ਅੱਜ ਬਾਈ ਜੀ ਕਰਾਂਗੇ ਅਸੀਂ ਅੱਗੇ।
ਉਸ ਤਰੀਕੇ ਦਾ ਮਾਹੌਲ
ਤਿਆਰੀ ਪੂਰੀ ਹੈ, ਕਿਉਂਕਿ ਅੱਥਰੂ ਗੈਸ ਦੇ ਗੋਲੇ ਹੋ ਚੁੱਕੇ ਤੇ ਪ੍ਰਸ਼ਾਸਨ ਫੇਰ ਤਿਆਰੀ ਕਰੀ ਬੈਠਾ ਹੈਗਾ।
ਅਸੀਂ ਬਿਲਕੁਲ ਉਹ ਜਿਹੜੀ ਆਪਣੀ ਬਚਤ ਸੇਫਟੀ ਵਾਸਤੇ ਸਾਜੋ ਸਮਾਨ ਨਾਲ ਲੈ ਕੇ ਚੱਲੇ ਆ। ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਸਾਡਾ ਸੰਘਰਸ਼ ਹੋਇਆ, ਅਸੀਂ ਵੱਧ ਤੋਂ ਵੱਧ ਸੰਘਰਸ਼ ਕਰਦੇ ਹੋਏ ਲੜ- ਅੱਗੇ ਲੜਾਂਗੇ।
ਬਿਲਕੁਲ, ਤਾਂ ਕਿਸਾਨਾਂ ਦਾ ਕਹਿਣਾ ਕਿ ਸਾਨੂੰ ਉਮੀਦ ਹੈ ਕਿ ਉਸ ਤਰੀਕੇ ਦਾ ਮਾਹੌਲ ਹੈ ਜਿਹੜਾ ਉਹ ਬਣ ਸਕਦਾ ਜੋ ਤੇ
ਤਾਂ ਇਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਅੱਗੇ ਵਧਾਂਗੇ, ਕਿਉਂਕਿ ਜਿਸ ਤਰ੍ਹਾਂ ਸਾਨੂੰ ਕਿਹਾ ਗਿਆ ਸੀਗਾ, ਜਿਸ ਤਰ੍ਹਾਂ ਸਾਨੂੰ ਕਿਸਾਨੀ ਜਥੇਬੰਦੀਆਂ ਵੱਲੋਂ ਜਿਹੜੇ ਆਰਡਰ ਕੀਤੇ ਗਏ ਨੇ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਸ ਦੇ ਤਹਿਤ ਜਿਹੜਾ ਹੈਗਾ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਹੜੀਆਂ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾਉਂਦੇ ਰਹੇ ਹਾਂ, ਕੈਮਰਾ ਦਿਖਾਉਂਦੇ ਰਹੋ ਕਿ ਇਹ ਇੱਕ ਸੌ ਇੱਕ ਦੇ ਕਰੀਬ ਤਕਰੀਬਨ ਅੱਜ ਤਿੰਨ ਸੌ ਦਾ ਤਕਰੀਬਨ ਜੱਥਾ ਹੋ ਚੁੱਕਾ, ਕਿਉਂਕਿ ਇੱਕ ਸੌ ਇੱਕ ਕਰਕੇ ਛੇ ਨੂੰ ਇੱਕ ਸੌ ਇੱਕ, ਫਿਰ ਅੱਠ ਨੂੰ, ਅੱਜ ਚੌਦਾਂ ਦਸੰਬਰ ਹੋ ਚੁੱਕੀ ਹੈ, ਤਾਂ ਇਹ ਜਿਹੜਾ ਹੈਗਾ ਜੱਥਾ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਦੂਸਰੇ ਪਾਸੇ ਵੀ ਤਸਵੀਰਾਂ ਦਿਖਾਉਣਾ ਚਾਹੂੰਗਾ ਗਰਾਊਂਡ ਵਾਲੇ ਪਾਸੇ, ਜਿੱਥੇ ਪ੍ਰਸ਼ਾਸਨ ਵੱਲੋਂ ਪੁਖਤਾ ਤਿਆਰੀਆਂ ਜਿਹੜੇ ਕੀਤੇ ਗਏ ਨੇ, ਸੀਸੀਟੀਵੀ ਕੈਮਰੇ ਜ਼ਰੂਰ ਲਗਾਏ ਗਏ ਨੇ।